ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਕੱਲ ਨੂੰ ਜਾਣੀ ਕਿ ਦੋ ਨਵੰਬਰ ਦਿਨ ਐਤਵਾਰ ਨੂੰ ਪੰਜਾਬ ਦਾ ਮਾਣ ਬਾਈ ਪਿੰਕਾ ਜਰਗ ਸਾਡੇ ਇਲਾਕੇ ਦੇ ਵਿੱਚ ਘਰਾਚੋਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚ ਰਿਹਾ ਬਾਈ ਜੀ, ਜਿੱਥੇ ਕਿ ਛੋਟੇ ਬੱਚਿਆਂ ਦੇ ਦੌੜ ਮੁਕਾਬਲੇ ਨੇ, ਜਿਹਦੇ ਵਿੱਚ ਕਿ ਅੱਠ ਸਾਲ ਦੇ, ਗਿਆਰਾਂ ਸਾਲ, ਚੌਦਾਂ ਸਾਲ ਤੇ ਸਤਾਰਾਂ ਸਾਲ ਤੱਕ ਦੇ ਬੱਚੇ ਭਾਗ ਲੈ ਸਕਦੇ ਨੇ। ਬਾਈ ਜੀ, ਆਪਾਂ ਵੀ ਕੱਲ ਨੂੰ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਬੱਚੇ ਵਾਲੇ ਆਗੇ, ਕਬੀਲਦਾਰ ਵਾਲੇ ਆ, ਸਾਰੇ ਆਪਣੇ ਬੱਚਿਆਂ ਨੂੰ ਬਾਈ ਉੱਥੇ ਜ਼ਰੂਰ ਲੈ ਕੇ ਆਓ ਤਾਂ ਕਿ ਵਧੀਆ ਮੋਟੀਵੇਸ਼ਨ ਮਿਲ ਸਕੇ, ਕਿਉਂਕਿ ਪਿੰਕੇ ਜਰਗ ਬਾਈ ਨੂੰ ਸਾਰੇ ਪੰਜਾਬ ਨੂੰ ਬਾਈ ਤੇ ਮਾਣ ਆ। ਬਾਈ ਬਹੁਤ ਵਧੀਆ ਮੋਟੀਵੇਸ਼ਨ ਵੀਡੀਓ ਪਾਉਂਦਾ ਤੇ ਬਾਈ ਬਹੁਤ ਤਕੜਾ ਐਥਲੀਟ ਆ। ਕੱਲ ਨੂੰ ਦੋ ਨਵੰਬਰ ਦਿਨ ਐਤਵਾਰ ਨੂੰ ਬਾਈ ਸੀਨੀਅਰ ਸੈਕੰਡਰੀ ਸਕੂਲ ਘਰਾਚੋਂ ਦੇ ਗਰਾਊਂਡ ਵਿੱਚ ਦਸ ਵਜੇ ਨੂੰ ਬਾਈ ਪਹੁੰਚ ਜੂਗਾ। ਸਾਰੇ ਬਾਈ ਜੀ ਪਹੁੰਚਿਓ ਤੇ ਆਪਾਂ ਵੀ ਪਹੁੰਚ ਰਿਹਾ। ਸਾਰੇ ਹੁੰਮ ਹੁਮਾ ਕੇ ਵੀਰ ਦਾ ਸਾਥ ਦਈਏ ਤੇ ਪੰਜਾਬ ਨੂੰ ਨਸ਼ਿਆਂ ਚੋਂ ਕੱਢੀਏ। ਧੰਨਵਾਦ।